ਹੁਣ ਨਾ ਪੰਜ ਕੁ ਮਿੰਟ ਪਹਿਲਾਂ ਰੋਡ ਵੱਲ ਨੂੰ ਗਈ ਕਿਉਂਕਿ ਇਹਨੂੰ ਮੇਰੀ ਕੁੜੀ ਠੀਕ ਨਹੀਂ ਹੈਗੀ, ਰਾਤ ਦੀ ਨੂੰ ਉਲਟੀਆਂ ਲੱਗੀਆਂ ਨਾ, ਮੈਡੀਸਨ ਲੈਣ ਜਾਣਾ ਸੀ, ਮੇਰੇ ਸਕੂਟਰ 'ਚ ਪੈਟਰੋਲ ਤੱਕ ਹੈ ਨਹੀਂ ਸੀਗਾ। ਅੱਛਾ, ਮੈਂ ਹੁਣ ਨਿਊਜ਼ ਦੇਖਦੀ ਹਾਂ ਕਿ ਆਹ ਜਿਹੜਾ ਕੁੱਤਾ ਆਇਆ ਪਿੱਛੋਂ ਚਾਹ ਵੇਚਣ ਵਾਲਾ ਤੇ ਉਹ ਦੂਜਾ ਕੁੱਤਾ ਜਿਹੜਾ ਧਾਰਮਿਕ ਕੁੱਤਾ ਉੱਤੇ ਬੈਠਾ ਆ, ਠੀਕ, ਦੋਨਾਂ ਨੇ ਗੰਦ ਪਾਇਆ ਪੰਜਾਬ 'ਚ। ਹੁਣ ਅੱਜ ਦੇ ਦਿਨ ਆਹ ਨਿਊਜ਼ ਆ ਰਹੀ ਹੈ ਲਾਈਵ ਕਿ ਆਹ ਕੁੱਤਾ ਉੱਥੇ ਪਹੁੰਚਿਆ, ਉਹ ਵੀ ਬਾਏ ਏਅਰ, ਤੇ ਇਹਨਾਂ ਨੇ ਹਲੇ ਤੱਕ ਆਹ ਸਾਰਾ ਏਅਰਪੋਰਟ ਤੱਕ ਵਾਲਾ ਰੋਡ ਬਲੌਕ ਕੀਤਾ। ਈਵਨ ਕਿ ਇਹਨਾਂ ਨੇ ਮੈਡੀਕਲ ਸਟੋਰ ਤੱਕ ਨਹੀਂ ਕੋਈ ਖੁੱਲ੍ਹਾ ਛੱਡਿਆ। ਕਿਸੇ ਨੂੰ ਐਮਰਜੈਂਸੀ ਪ੍ਰੋਬਲਮ ਆ ਜਾਏ, ਬੰਦਾ ਕੀ ਕਰੂਗਾ? ਸੋ ਇਸ ਲਈ ਦੋਨੇ ਹੀ ਮੇਰੇ ਲਈ ਕੁੱਤੇ ਆ, ਇੱਕ ਰਾਜਨੀਤਿਕ ਕੁੱਤਾ, ਇੱਕ ਧਾਰਮਿਕ ਕੁੱਤਾ। ਜੇ ਕਿਸੇ ਨੂੰ ਪ੍ਰੋਬਲਮ ਆ ਤਾਂ ਮੈਨੂੰ ਫੋਨ ਲਾ ਸਕਦੇ ਆ ਸਿੱਧਾ। ਮੈਂ ਤਾਂ ਪੁਲਿਸ ਵਾਲਿਆਂ ਦੀ ਵੀ ਸਿੱਧੀ ਕਰਕੇ ਆਈ ਆ, ਡਰਦੀ ਨਹੀਂ ਮੈਂ, because of ਮੈਂ ਹਿਊਮਨ ਰਾਈਟਸ ਜਾਣਦੀ ਆ। ਗੰਦ ਪਾਇਆ ਇਹਨਾਂ ਨੇ ਧਰਮ ਦੇ ਨਾਮ ਤੇ, ਤੇ ਇਹਨਾਂ ਨੇ ਰਾਜਨੀਤਿਕ ਕੁੱਤੇ ਹੁੰਦੇ ਆ, ਧਾਰਮਿਕ ਕੁੱਤੇ ਵੀ ਹੈਗੇ ਆ। ਤੇ ਇਹਨਾਂ ਦੀ ਵੋਟ ਬੈਂਕ ਆ ਜਿਹੜੇ ਅਨਪੜ੍ਹ ਲੰਡਰ ਇਹ ਹੀ ਆ, ਜਿਹੜੇ ਅੰਧ ਭਗਤ ਹੈਗੇ, ਮੇਰੇ ਵਰਗੀ ਨਹੀਂ ਹੋ ਸਕਦੀ।
ਸੋ ਦੋਸਤੋ, ਤੁਸੀਂ ਸੁਣਿਆ ਬੀਬਾ ਜੀ ਅਪਮਾਨਜਨਕ ਸ਼ਬਦਾਵਲੀ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਡੇਰਾ ਬੱਲਾ ਦੇ ਮੁਖੀ ਲਈ ਵਰਤ ਰਹੇ ਨੇ ਤੇ ਉੱਥੇ ਹੀ ਹੜਕੰਪ ਮੱਚ ਜਾਂਦਾ ਹੈ। ਜਾਣਕਾਰੀ ਮਿਲੀ ਹੈ ਕਿ ਜੰਡੂ ਸਿੰਘਾ ਪਿੰਡ ਦੀ ਰਹਿਣ ਵਾਲੀ ਇਹ ਬੀਬੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਅਪਮਾਨਜਨਕ ਸ਼ਬਦਾਵਲੀ ਜਦੋਂ ਵਰਤਦੀ ਹੈ ਤਾਂ ਹੜਕੰਪ ਮੱਚ ਜਾਂਦਾ ਹੈ। ਉੱਥੇ ਹੀ ਸਮਾਜਿਕ ਜਥੇਬੰਦੀਆਂ ਇਕੱਤਰ ਹੋ ਕੇ ਇਸ ਬੀਬਾ ਦੇ ਖਿਲਾਫ ਮੋਰਚਾ ਖੋਲ੍ਹਦੇ ਨੇ ਤੇ ਮਾਮਲਾ ਪ੍ਰਸ਼ਾਸਨ ਵੱਲੋਂ ਦਰਜ ਕਰ ਲਿਆ ਜਾਂਦਾ ਹੈ, ਇਸ ਬੀਬਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸੋ ਬੀਬਾ ਕੀ ਕਹਿ ਰਹੀ ਹੈ, ਤੁਸੀਂ ਵੀ ਸੁਣਿਆ। ਬੀਤੇ ਕੱਲ੍ਹ ਡੇਰਾ ਬੱਲਾ ਵਿਖੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਪੋ- ਮੋਦੀ ਪਹੁੰਚਦੇ ਨੇ ਤਾਂ ਹੋ ਸਕਦਾ ਦੁਕਾਨਾਂ ਬੰਦ ਕੀਤੀਆਂ ਹੋਣ, ਰੋਡ ਬੰਦ ਕੀਤੀ ਹੋਵੇ, ਤੇ ਉਸ ਗੱਲ ਨੂੰ ਲੈ ਕੇ ਬੀਬਾ ਤਲਖੀ ਭਰੀ ਅ, ਜਿਹੜੀ ਸ਼ਬਦਾਵਲੀ ਆ ਵਰਤਦੇ ਨੇ ਤੇ ਉਸ ਤੋਂ ਬਾਅਦ ਹੜਕੰਪ ਮੱਚ ਜਾਂਦਾ ਹੈ। ਤੁਸੀਂ ਸੋ ਸਮਾਜਿਕ ਜਥੇਬੰਦੀਆਂ ਨੇ ਇਤਰਾਜ਼ ਪ੍ਰਗਟ ਕੀਤਾ, ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਇਹ ਜੀ ਮਸਲਾ ਇਦਾਂ ਹੈ ਕਿ ਇੱਕ ਲੇਡੀ ਸੀਗੀ, ਉਹਨੇ ਇੱਕ ਸਟੇਟਸ ਪਾਇਆ ਸੀਗਾ WhatsApp ਤੇ ਕਿ ਅੱਜ ਜਿਹੜਾ ਪੀਐਮ ਮੋਦੀ ਡੇਰਾ ਸੱਚਖੰਡ ਬੱਲਾਂ ਨਤਮਸਤਕ ਹੋਣ ਆਏ- ਆਏ ਸੀਗੇ, ਤੇ ਉਹਨੇ ਜਿਹੜੀ ਆ ਪੀਐਮ ਮੋਦੀ ਨੂੰ ਤੇ ਸੰਤਾਂ ਨੂੰ, ਜਿਹੜੀ ਸੰਤ ਨਿਰੰਜਨ ਦਾਸ ਜੀ, ਸਾਡੇ ਗੁਰੂ ਜੀ ਸੰਤ ਨਿਰੰਜਨ ਦਾਸ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ, ਉਹਨਾਂ ਲਈ ਭੱਦੀ ਸ਼ਬਦਾਵਲੀ ਜਿਹੜੀ ਬੋਲੀ ਆ, ਉਹਨੂੰ ਲੈ ਕੇ ਸਮਾਜ ਦੇ ਵਿੱਚ ਰੋਸ ਸੀਗਾ। ਸਾਰੇ ਆ ਇੱਥੇ ਜਥੇਬੰਦੀਆਂ, ਸਾਰੇ ਆਗੂ ਪਹੁੰਚੇ ਆ ਥਾਣਾ ਆਦਮਪੁਰ ਦੇ ਵਿੱਚ, ਤੇ ਉਹਦੇ ਤੇ ਜਿਹੜੀ ਐਫ ਆਈ ਆਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕਰਾਉਣ ਦੇ ਲਈ ਅੱਜ ਸਾਰੇ ਇੱਥੇ ਪਹੁੰਚੇ ਆ ਤੇ ਸਾਰੇ ਸਮਾਜ ਦਾ ਧੰਨਵਾਦ ਵੀ ਕਰਦੇ ਆ, ਕਿਉਂਕਿ ਸਮਾਜ ਜਿਹੜਾ ਸਾਡਾ ਦੇਖੋ ਹੁਣ ਜਾਗ ਚੁੱਕਾ। ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਚੰਗੀ ਤਰ੍ਹਾਂ, ਕਿਉਂਕਿ ਅੱਗੇ ਤੋਂ ਕੋਈ ਵੀ ਹੋਰ ਜਿਹੜਾ ਉੱਠ ਕੇ ਲੰਡੀ ਪੁੱਚੀ ਜਿਹੜੀ ਉੱਠ ਕੇ ਸਾਡੇ ਸਮਾਜ ਦੇ ਬਾਰੇ ਜਾਂ ਸਾਡੇ ਮਹਾਂਪੁਰਸ਼ਾਂ ਬਾਰੇ ਕੋਈ ਇਦਾਂ ਕਹੂਗਾ, ਭੱਦੀ ਸ਼ਬਦਾਵਲੀ ਬੋਲੂਗਾ, ਤੇ ਉਹਨੂੰ ਅਸੀਂ ਨੱਥ ਪਾਉਣ ਦਾ ਕੰਮ ਇਦਾਂ ਕਰਾਂਗੇ ਚੰਗੀ ਤਰ੍ਹਾਂ ਜਿਹੜਾ ਕਿ ਉਹਨੂੰ ਅਕਲ ਆਊਗੀ। ਤੇ ਅੱਜ ਸਾਰੀਆਂ ਜਥੇਬੰਦੀਆਂ, ਸਾਰਾ ਸਮਾਜ ਇੱਥੇ ਪਹੁੰਚਿਆ ਤੇ ਮੈਂ ਸਮਝਦਾ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਗੱਲ ਤੇ ਕਿ ਸਮਾਜ ਸਾਡਾ ਰਾਤ ਨੂੰ ਦੇਖੋ ਕਿੱਦਾਂ ਇੱਥੇ ਇਕੱਠੇ ਹੋਏ ਆ। ਮਧੂ ਮੱਖੀਆਂ ਵਾਲੀ ਜਿਹੜੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜਾ ਸ਼ਬਦ ਆ ਕਿ ਜੋ ਮਧੂ ਮੱਖੀਆਂ ਵਾਂਗੂ ਅਸੀਂ ਇਕੱਠੇ ਹੋਣਾ, ਤੇ ਉਹ ਅੱਜ ਹੋਏ ਆ। ਤੇ ਮੈਂ ਸਮਝਦਾ ਕਿ ਸਮਾਜ ਦੀ ਇਹ ਸਫਲਤਾ ਆ। ਤੇ ਅੱਜ ਸਾਡੇ ਗੁਰੂ ਜੀ ਨੂੰ ਜਿਹਨੇ ਕਿਹਾ, ਸਾਡੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਆ, ਉਹਦੇ ਲੈ ਕੇ ਅੱਜ ਸਾਡਾ ਸਮਾਜ ਇੱਥੇ ਇਕੱਠਾ ਹੈ ਤੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਬਹੁਤ ਜਲਦ ਅਸੀਂ ਐਫ ਆਈ ਆਰ ਜਿਹੜਾ ਤੁਹਾਨੂੰ ਦੇਵਾਂਗੇ। ਤੇ ਮੈਂ ਤਾਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਐਕਸ਼ਨ ਜਿਹੜਾ ਬੜੀ ਜਲਦੀ ਐਕਸ਼ਨ ਲਿਆ। ਐਸ ਐਚ ਓ ਸਾਹਿਬ ਆਇਆ, ਡੀ ਐਸ ਪੀ ਸਾਹਿਬ, ਐਸ ਪੀ ਸਾਹਿਬ, ਸਾਰਿਆਂ ਨੂੰ ਜਿਹੜਾ ਉਹਨਾਂ ਨੇ ਇੱਕ ਆਪਣਾ ਜਿਹੜਾ ਬਣਦਾ ਯੋਗਦਾਨ ਦਿੱਤਾ ਹੈ।
ਅੱਛਾ, ਮੈਂ ਹੁਣ ਨਿਊਜ਼ ਦੇਖਦੀ ਹਾਂ ਕਿ ਆਹ ਜਿਹੜਾ ਕੁੱਤਾ ਆਇਆ ਪਿੱਛੋਂ ਚਾਹ ਵੇਚਣ ਵਾਲਾ ਤੇ ਉਹ ਦੂਜਾ ਕੁੱਤਾ ਜਿਹੜਾ ਧਾਰਮਿਕ ਕੁੱਤਾ ਉੱਤੇ ਬੈਠਾ ਆ, ਠੀਕ, ਦੋਨਾਂ ਨੇ ਗੰਦ ਪਾਇਆ ਪੰਜਾਬ 'ਚ। ਹੁਣ ਅੱਜ ਦੇ ਦਿਨ ਆਹ ਨਿਊਜ਼ ਆ ਰਹੀ ਹੈ ਲਾਈਵ ਕਿ ਆਹ ਕੁੱਤਾ ਉੱਥੇ ਪਹੁੰਚਿਆ, ਉਹ ਵੀ ਬਾਏ ਏਅਰ, ਤੇ ਇਹਨਾਂ ਨੇ ਹਲੇ ਤੱਕ ਆਹ ਸਾਰਾ ਏਅਰਪੋਰਟ ਤੱਕ ਵਾਲਾ ਰੋਡ ਬਲੌਕ ਕੀਤਾ। ਈਵਨ ਕਿ ਇਹਨਾਂ ਨੇ ਮੈਡੀਕਲ ਸਟੋਰ ਤੱਕ ਨਹੀਂ ਕੋਈ ਖੁੱਲ੍ਹਾ ਛੱਡਿਆ। ਕਿਸੇ ਨੂੰ ਐਮਰਜੈਂਸੀ ਪ੍ਰੋਬਲਮ ਆ ਜਾਏ, ਬੰਦਾ ਕੀ ਕਰੂਗਾ? ਸੋ ਇਸ ਲਈ ਦੋਨੇ ਹੀ ਮੇਰੇ ਲਈ ਕੁੱਤੇ ਆ, ਇੱਕ ਰਾਜਨੀਤਿਕ ਕੁੱਤਾ, ਇੱਕ ਧਾਰਮਿਕ ਕੁੱਤਾ। ਜੇ ਕਿਸੇ ਨੂੰ ਪ੍ਰੋਬਲਮ ਆ ਤਾਂ ਮੈਨੂੰ ਫੋਨ ਲਾ ਸਕਦੇ ਆ ਸਿੱਧਾ। ਮੈਂ ਤਾਂ ਪੁਲਿਸ ਵਾਲਿਆਂ ਦੀ ਵੀ ਸਿੱਧੀ ਕਰਕੇ ਆਈ ਆ, ਡਰਦੀ ਨਹੀਂ ਮੈਂ, because of ਮੈਂ ਹਿਊਮਨ ਰਾਈਟਸ ਜਾਣਦੀ ਆ। ਗੰਦ ਪਾਇਆ ਇਹਨਾਂ ਨੇ ਧਰਮ ਦੇ ਨਾਮ ਤੇ, ਤੇ ਇਹਨਾਂ ਨੇ ਰਾਜਨੀਤਿਕ ਕੁੱਤੇ ਹੁੰਦੇ ਆ, ਧਾਰਮਿਕ ਕੁੱਤੇ ਵੀ ਹੈਗੇ ਆ। ਤੇ ਇਹਨਾਂ ਦੀ ਵੋਟ ਬੈਂਕ ਆ ਜਿਹੜੇ ਅਨਪੜ੍ਹ ਲੰਡਰ ਇਹ ਹੀ ਆ, ਜਿਹੜੇ ਅੰਧ ਭਗਤ ਹੈਗੇ, ਮੇਰੇ ਵਰਗੀ ਨਹੀਂ ਹੋ ਸਕਦੀ।